ਨਾਨੀ, ਹੁਣ ਤੁਸੀਂ ਕੀ ਕਰੀ ਜਾਂਦੇ ਆ?
ਪੁੱਤ, ਰੋਟੀਆਂ ਚੋਪੜਦੀ ਆਂ, ਥੱਕੀ ਪਈ ਆ, ਗੋਡੇ ਉਂਝ ਦੁਖੀ ਜਾਂਦੇ ਆ।
ਅੱਛਾ, ਮੈਂ ਮੰਮਾ ਨੂੰ ਕਹਾਂ, ਮੰਮਾ ਨੂੰ ਤਾਂ ਬਹੁਤ ਸਾਰੀਆਂ ਚੀਜ਼ਾਂ ਬਣਾਉਣੀਆਂ ਆਉਂਦੀਆਂ ਵਾ।
ਪੁੱਤ, ਕੀ ਪਤਾ ਬਣਾ ਕੇ ਦਊਗੀ ਕਿ ਨਾ ਦਊ, ਆਪਣੇ ਨਾਲ ਜੇ ਲੜਨ ਲੱਗ ਪਈ ਤੇ ਫੇਰ?
ਨਹੀਂ ਲੱਗਦਾ, ਮੈਂ ਕਹਿ ਕੇ ਆਈ।
ਉਹਨੇ ਕਹਿਣਾ ਇੰਡੀਆ ਵੀ ਇਹਨਾਂ ਦਾ ਇਹੋ ਹਾਲ ਹੀ ਰਹਿੰਦਾ ਸੀ ਤੇ ਇੱਥੇ ਆਣ ਕੇ ਵੀ ਇਹੀ ਹਾਲ।
ਨਾਨੀ, ਕੋਈ ਨਾ, ਮੈਂ ਕਹਿ ਕੇ ਆਈ।
ਚੱਲ ਪੁੱਛ ਕੇ ਵੇਖ ਲਾ।
ਮੰਮਾ ਜੀ, ਹੁਣ ਤਾਂ ਬਹੁਤ ਸਾਰੀਆਂ ਡਿਸ਼ਾਂ ਬਣਾਉਣੀਆਂ ਆਉਂਦੀਆਂ।
ਹੂੰ।
ਕੋਈ ਐਵੇਂ ਦੀ ਡਿਸ਼ ਹੈਗੀ ਆ ਜਿਹਦੇ ਨਾਲ ਮੈਮਰੀ ਵੀ ਸ਼ਾਰਪ ਹੋਵੇ ਤੇ ਨਾਨੀ ਦੇ ਗੋਡੇ ਗਿੱਟੇ ਬਹੁਤ ਦੁਖਦੇ ਆ, ਉਹ ਵੀ ਸਹੀ ਹੋਣ, ਦੁਖਣ ਨਾ, ਐਵੇਂ ਦੀ ਚੀ- ਚੀਜ਼ ਤੁਸੀਂ ਬਣਾ ਸਕਦੇ ਹੋ ਡਿਸ਼?
ਹਾਂ, ਬਣਾ ਸਕਦੇ, ਕਿਉਂ ਨਹੀਂ ਬਣਾ ਸਕਦੇ?
ਕੋਈ ਹੈਲਥੀ ਸੀ।
ਹਾਂ, ਪਰ ਉਹਦੇ ਚ ਟਾਈਮ ਲੱਗਦਾ ਤੇ ਚੀਜ਼ਾਂ ਵੀ ਬਹੁਤ।
ਟਾਈਮ ਜਿੰਨਾ ਮਰਜ਼ੀ ਟਾਈਮ ਲਾ ਦਿਓ, ਪਰ ਬਣਾ ਦਿਓ।
ਟਾਈਮ ਵੀ ਲੱਗਦਾ, ਚੀਜ਼ਾਂ ਵੀ ਵਧੀਆ ਹੋਣਗੀਆਂ। ਰੋਜ਼ ਦੀ ਆਪਾਂ ਬਣਾਵਾਂਗੇ ਪਿੰਨੀਆਂ ਦੇ ਸ਼ੇਪ 'ਚ, ਰੋਜ਼ ਦੀ ਇੱਕ ਪਿੰਨੀ ਖਾਣੀ ਆ। ਤਿੰਨਾਂ ਚਾਰਾਂ ਬਾਅਦ ਦਿਨਾਂ ਬਾਅਦ ਹੀ ਨਾ ਤੈਨੂੰ ਪਤਾ ਲੱਗਣ ਲੱਗ ਜਾਊਗਾ। ਸਭ ਤੋਂ ਪਹਿਲਾਂ ਤਾਂ ਤੇਰੀ ਵੀਕਨੈਸ ਚੱਕੀ ਜਾਊਗੀ, ਜਿਹੜਾ ਤੈਨੂੰ ਲੋ ਲੋ ਫੀਲ ਹੁੰਦਾ।
ਹੂੰ
ਤੇਰੀ ਬਾਡੀ 'ਚ ਆਇਰਨ ਪੂਰਾ ਹੋ ਜਾਊਗਾ, ਤੇਰੀ ਬਾਡੀ 'ਚ ਪ੍ਰੋਟੀਨ ਪੂਰਾ ਹੋ ਜਾਊਗਾ, ਕੈਲਸ਼ੀਅਮ ਵੀ ਪੂਰਾ ਹੋਊਗਾ।
ਹੂੰ ਤੇ ਨਾਨੀ ਦੇ ਗੋਡੇ ਗਿੱਟੇ ਵੀ ਠੀਕ ਹੋ ਜਾਣੇ?
ਹਾਂ ਪੁੱਤ, ਜਿਹੜੇ ਨਾਨੀ ਦੇ ਜਿਹੜਾ ਗੋਡਾ ਵਾ, ਉਹਦਾ ਇਲਾਜ ਤਾਂ ਹੌਲੀ ਹੌਲੀ ਹੋਊਗਾ ਹਨਾ, ਪਰ ਹਾਂ ਉਦਾਂ ਜਿਵੇਂ ਸਰੀਰ 'ਚ ਕਮਜ਼ੋਰੀ ਕਰਕੇ ਪੀੜਾਂ ਹੁੰਦੀਆਂ ਜਾਂ ਉਮਰ ਦੇ ਲਿਹਾਜ਼ ਨਾਲ ਹੁੰਦੀਆਂ, ਜਾਂ ਜਿਵੇਂ ਹੁਣ ਤੇਰੀ ਮੈਮਰੀ ਬੜੀ ਲੋ ਹੁੰਦੀ ਜਾਂਦੀ ਆ, ਜਾਂ ਇਹ ਸਭ ਚੀਜ਼ਾਂ, ਉਹਦੇ ਵਾਸਤੇ ਇਹ ਸਭ ਤੋਂ ਬੈਸਟ ਆ। ਜਾਂ ਜਿੰਨੇ ਕਿਸੇ ਨੇ ਆਪਦਾ ਵਜ਼ਨ ਘੱਟ ਕਰਨਾ ਹੋਵੇ, ਉਹਨਾਂ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਆ।
ਉਹ ਮੈਂ ਕਰਨਾ, ਮੈਂ ਤਾਂ ਮੋਟੀ
ਤੇਰਾ ਤਾਂ ਬਹੁਤ ਮੋਟੀ ਆ, ਮੈਂ ਤਾਂ ਆਪ, ਜੇ ਤੂੰ ਮੋਟੀ ਆ ਤਾਂ ਫਿਰ ਮੈਂ ਕੀ ਆ? ਹੂੰ।
ਮੰਮਾ ਮੋਟੇ ਦੇ ਮੰਮਾ ਉਦੋਂ ਵੀ ਮੋਟੇ।
ਵੇ ਕਿਉਂ, ਮੰਮੀਆਂ ਮੋਟੀਆਂ ਹੁੰਦੀਆਂ?
ਸਾਰੀਆਂ ਮੰਮੀਆਂ ਮੋਟੀਆਂ ਹੁੰਦੀਆਂ।
ਨਹੀਂ, ਸਾਰੀਆਂ ਮੰਮੀਆਂ ਮੋਟੀਆਂ ਨਹੀਂ ਹੁੰਦੀਆਂ।
ਸਾਰੀਆਂ ਮੰਮੀਆਂ ਮੋਟੀਆਂ ਹੁੰਦੀਆਂ।
ਨਹੀਂ।
ਸਾਰੀਆਂ ਮੰਮੀਆਂ। ਚਲੋ ਤੁਸੀਂ ਬਣਾਓ, ਕਰ ਲਾਂਗੇ ਕਰ ਲਾਂਗੇ, ਬਣਾਓ ਤੁਸੀਂ।
ਚੱਲ ਫਿਰ ਮੈਨੂੰ ਪਹਿਲਾਂ ਸਮਾਨ ਤਾਂ ਵੇਖ ਲੈਣ ਦੇ, ਮੈਂ ਸਮਾਨ ਤਾਂ ਵੇਖ ਕੇ ਕੱਢ ਕੇ ਰੱਖਾਂ, ਆਪਣੇ ਕੋਲ ਸਾਰੀਆਂ ਚੀਜ਼ਾਂ ਘਰੇ ਹੈਗੀਆਂ ਵੀ ਆ ਕਿ ਨਹੀਂ, ਫੇਰ ਹੀ ਬਣੂਗਾ।
ਲੈ, ਹੁਣੇ ਤੁਸੀਂ ਬਣਾਉਣ ਦੀਆਂ ਗੱਲਾਂ ਕਰੀ ਜਾਂਦੇ ਸੀ, ਸਮਾਨ ਤੁਸੀਂ ਕਹਿੰਦੇ ਹਲੇ ਤਾਂ ਮੈਂ ਵੇਖਣਾ ਵਾ।
ਹਾਂ, ਮੈਨੂੰ ਵੇਖਣਾ ਤਾਂ ਪਊਗਾ ਹੀ ਨਾ ਸਮਾਨ।
ਪਹਿਲਾਂ ਵੇਖੀਦਾ ਹੁੰਦਾ ਸਮਾਨ, ਫੇਰ ਦੱਸੀਦਾ ਹੁੰਦਾ ਵਾ।
ਹਾਂ, ਮੇਰੇ ਕੋਲ ਬਥੇਰੀਆਂ ਚੀਜ਼ਾਂ ਨੇ, ਪਰ ਮੈਨੂੰ ਕ- ਕੱਢਣੀਆਂ ਤਾਂ ਪੈਣਗੀਆਂ ਨਾ, ਗਰੋਸਰੀ 'ਚ ਹੈਗੀ ਆ ਕਿ ਉਹ ਚੀਜ਼ਾਂ ਕਿ ਨਹੀਂ। ਜੇ ਨਾ ਹੋਈ ਫਿਰ ਮੰਗਾ ਲਾਂਗੇ।
ਮੰਮਾ ਜੀ, ਸਾਰਾ ਸਮਾਨ ਹੈਗਾ ਵਾ, ਵੇਖ ਲਿਆ ਸਾਰਾ ਸਮਾਨ ਕੀ ਕੀ ਪੈਣਾ?
ਹਾਂ ਪੁੱਤ, ਸਾਰਾ ਸਮਾਨ ਹੈਗਾ ਆਪਣੇ ਕੋਲ ਤੇ ਆ ਰਿਹਾ ਸਮਾਨ। ਇਹਦੇ 'ਚ ਪੈਣਾ ਸਭ ਤੋਂ ਪਹਿਲਾਂ ਦੇਸੀ ਘਿਓ, ਫਿਰ ਹਾਂ ਪੁੱਤ, ਨਾਮ ਦੱਸਣ ਲੱਗੀ ਨਾ।
ਮੈਨੂੰ ਨਾਮ ਵੀ ਦੱਸ ਦਿਓ।
ਦੇਸੀ ਘਿਓ ਹੋ ਗਏ, ਤਿਲ ਹੋ ਗਏ, ਕਾਜੂ ਹੋ ਗਏ, ਬਦਾਮ ਹੋ ਗਏ, ਸੌਗੀ ਹੋ ਗਈ, ਪਿਸਤੇ ਹੋ ਗਏ, ਬੇਸਣ ਆ, ਇਹ ਆਪਸ਼ਨਲ ਆ, ਜੇ ਕਿਸੇ ਨੇ ਪਾਉਣਾ ਪਾ ਸਕਦਾ, ਜੇ ਕਿਸੇ ਨੇ ਨਹੀਂ ਪਾਉਣਾ ਨਾ ਪਾਵੇ। ਆਪਾਂ ਇਸ ਕਰਕੇ ਪਾਉਣਾ ਕਿਉਂਕਿ ਆਪਣੇ ਕੋਲ ਸਿਆਲ ਆ ਤੇ ਇਹ ਚੰਗਾ ਰਹਿੰਦਾ ਖਾਂਸੀ ਜ਼ੁਕਾਮ ਤੋਂ। ਤੇ ਫਿਰ ਇਹ ਹੈਗੇ ਆ ਸੂਰਜਮੁਖੀ ਦੇ ਬੀ, ਇਹ ਹੈਗੇ ਪਿਸਤੇ, ਇਹ ਹੈਗੇ ਆ ਖੰਜੂਰਾਂ, ਫਿਰ ਮਗਜ ਆ ਗਏ, ਫਿਰ ਅਲਸੀ ਆ ਗਈ ਤੇ ਇਹ ਆ ਗਏ ਕੱਦੂਆਂ ਦੇ ਬੀ। ਠੀਕ ਆ? ਇਹ ਪੁੱਤ, ਇਹ ਸਾਰਾ ਜਿਹੜੇ ਸੀਡਸ ਮਿਲਾਵਾਂਗੇ ਨਾ, ਦੇਖ ਕਿਸੇ 'ਚ ਪ੍ਰੋਟੀਨ ਰਿਚ ਆ, ਕੋਈ ਹੈਗਾ ਕੈਲਸ਼ੀਅਮ ਰਿਚ, ਇਸੇ ਤਰ੍ਹਾਂ ਇਹ ਸਾਰਿਆਂ ਨੂੰ ਮਿਲਾ ਕੇ ਤੇ ਇਹਦੇ ਵਿੱਚ ਟੇਸਟ ਵਾਸਤੇ ਆਪਾਂ ਪਾਵਾਂਗੇ ਸ਼ੱਕਰ।
ਕੱਦੂਆਂ ਦੇ ਬੀ ਕਾਹਤੋਂ? ਪਰ ਮੰਮਾ ਜੀ, ਜਿਹੜੇ ਤਿਲ ਹੁੰਦੇ ਉਹ ਤਾਂ ਆਪਾਂ ਲੋਹੜੀ ਦੇ ਵਿੱਚ ਸੁੱਟਦੇ ਹੁੰਦੇ ਆ।
ਪਰ ਪੁੱਤ, ਜਿਹੜੇ ਤਿਲ ਆ ਨਾ, ਪਹਿਲਾਂ ਸਮਿਆਂ 'ਚ ਕੀ ਹੁੰਦਾ ਸੀ, ਲੋਕੀ ਤਿਲ ਦੇ ਲੱਡੂ ਬਣਾ ਕੇ ਖਾਂਦੇ ਹੁੰਦੇ ਸੀ। ਤਿਲ ਸਰੀਰ ਵਾਸਤੇ ਬਹੁਤ ਚੰਗੇ ਰਹਿੰਦੇ ਆ। ਜਿਹੜੀ ਅਲਸੀ ਆ, ਇਹ ਢੂਈ ਵਾਸਤੇ ਬਹੁਤ ਚੰਗੀ ਰਹਿੰਦੀ, ਜਿਹਦੀ ਵੀ ਕਿਸੇ ਦੀ ਬੈਕ ਪੇਨ ਹੁੰਦੀ ਹੋਵੇ ਉਹਦੇ ਵਾਸਤੇ ਬਹੁਤ ਚੰਗੀ ਰਹਿੰਦੀ ਆ। ਤੇ ਬਦਾਮ ਆਪਾਂ ਨੂੰ ਪਤਾ ਹੀ ਆ ਵੀ ਬਦਾਮ ਖਾਣ ਵਾਲਿਆਂ ਨੂੰ ਕਹਿੰਦੇ ਹੁੰਦੇ ਵੀ ਅਕਲ ਵੱਧ ਹੁੰਦੀ ਆ, ਹਨਾ?
ਨਾਲੇ ਮੰਮਾ ਜੀ, ਕੱਦੂ ਜਿਹੜੇ ਕੱਦੂ ਦੇ ਬੀ ਆ, ਉਹ ਜੇ ਆਪਾਂ ਪਿੰਨੀਆਂ ਦੇ ਵਿੱਚ ਜਿਹੜਾ ਤੁਸੀਂ ਬਣਾਉਣਾ ਵਾ ਉਹਦੇ ਵਿੱਚ ਜੇ ਮਿਕਸ ਕਰ ਦਾਂਗੇ, ਉਹਦੇ ਵਿੱਚ ਤਾਂ ਕੱਦੂ ਉੱਗ ਪਾਊ।
ਹੂੰ ਹਾਂ। ਨਹੀਂ ਉੱਗਦਾ ਪੁੱਤ, ਆਪਾਂ ਕੀ ਕਰਨਾ ਪੁੱਤ, ਆਪਾਂ ਆ ਜਿਹੜੀ ਆਪਣੀ ਮਸ਼ੀਨ ਆ ਨਾ, ਇਹਨੇ ਆਪਣਾ ਬਣਾਉਣਾ ਹੀ ਐਦਾਂ ਪਾਊਡਰ।
ਨਹੀਂ ਪੁੱਤ, ਉਹ ਮਗਜ ਹੁੰਦੇ ਆ, ਉਹਨਾਂ ਨੂੰ ਮਗਜ ਵੀ ਕਹਿ ਦਈਦਾ ਵਾ।
ਮੈਂ ਤੈਨੂੰ ਦੱਸਦੀ ਕਿੱਦਾਂ ਇਹ ਬਣਾਊਗੀ ਪਾਊਡਰ। ਤੈਨੂੰ ਮੈਂ ਕਰ
ਅੱਗੋਂ
ਦੱਸੋ।
ਹਾਂ ਤੈਨੂੰ ਮੈਂ ਪੂਰਾ ਕਰਕੇ ਦਿਖਾਉਣੀ ਆ, ਠੀਕ ਆ?
ਉੱਪਰ
ਆਪਾਂ ਇਹ ਮਸ਼ੀਨ ਦੇ ਨਾਲ ਸਾਰਾ, ਕਿਉਂਕਿ ਅੱਜ ਕੱਲ ਹੁਣ ਇਹਨਾਂ ਕੰਟਰੀਆਂ 'ਚ ਕਿਹੜਾ ਆਪਣੇ ਕੋਲ ਪੁੱਤ ਉਹ ਹੈਗਾ ਵਾ ਕੁੰਡਾ ਡੰਡਾ,
ਅੱਛਾ।
ਤੇ ਇਸ ਕਰਕੇ ਆਪਾਂ ਇਹਨੂੰ ਯੂਜ਼ ਕਰਾਂਗੇ। ਠੀਕ ਹੈ
ਮੈਂ ਦੱਬ ਕੇ ਰੱਖਦੀ ਇਹਨੂੰ। ਬਹੁਤ ਜ਼ੋਰ ਲੱਗਦਾ ਹੈ।
ਪੁੱਤ, ਇੰਨਾ ਜ਼ੋਰ ਨਾ ਲਾ, ਅੱਗੋਂ ਟੁੱਟ ਜਾਣਾ।
ਟੁੱਟ ਜਾਣਾ।
ਹਾਂ, ਖੜ ਜਾ, ਮੈਂ ਤੈਨੂੰ ਸੈੱਟ ਕਰਕੇ ਦਵਾਂ।
ਤੁਸੀਂ ਲਾਇਆ ਹੀ ਟੇਢਾ ਹੋਇਆ ਸੀ, ਤਾਂ ਹੀ ਉਹ ਅੰਦਰ ਨਹੀਂ ਜਾਂਦਾ।
ਹੁਣ ਇਦਾਂ ਕਰਕੇ ਤੇ ਆਪਾਂ ਸਾਰਾ ਕੁਝ ਇਹਦੇ ਵਿੱਚ ਪੀਸ ਲੈਣਾ ਤੇ
ਆਹਾ, ਪੀਸ ਕੇ ਤੇ ਸਾਰਾ ਪਾਊਡਰ ਬਣਾ ਦੂੰ ਤੇ ਇਹਨੂੰ ਦੇਸੀ ਘਿਓ ਦੇ
ਹਾਂ, ਤੇ ਇਸ ਪੇਡਰ ਪਾਊਡਰ ਨੂੰ ਫਿਰ ਆਪਾਂ ਅੱਗੇ ਦੱਸਦੇ ਆ ਨਾ ਤੁਹਾਨੂੰ ਕਿਵੇਂ ਬਣੂਗਾ, ਦੇਸੀ ਘਿਓ ਦੇ ਵਿੱਚ ਬਣੂਗਾ। ਤੇ ਹੁਣ ਦੇਖ, ਅੱਜ ਕੱਲ ਦੇ ਲੋਕ ਤਾਂ ਦੇਸੀ ਘਿਓ ਕੋਈ ਖਾਂਦੇ ਨਹੀਂ। ਪਹਿਲਿਆਂ ਸਮਾਂ 'ਚ ਨਾਨੀ ਨੂੰ ਪੁੱਛ ਦੇਸੀ ਘਿਓ ਕਿਵੇਂ ਖਾਂਦੇ ਸੀ। ਦੇਸੀ ਘਿਓ ਦਾ ਹੀ ਤੜਕਾ ਲਾਉਂਦੇ ਸੀ, ਦੇਸੀ ਘਿਓ ਲੋਕੀ ਘਰਾਂ ਦਾ ਬਣਾ ਕੇ ਐ ਵਧੀਆ ਖਾਂਦੇ ਸੀ। ਤੇ ਪੁਰਾਣੇ ਬੁੜਿਆਂ ਦੀਆਂ ਖੁਰਾਕਾਂ ਕਿਵੇਂ ਸੀ?
ਵਿੱਚ ਤਾਂ ਪਾਣੀ ਬੜਾ।
ਪਾਣੀ ਨਹੀਂ ਪੁੱਤ, ਦੇਸੀ ਘਿਓ ਹੀ ਆ, ਹੈ ਨਾ ਮੰਮੀ?
ਤੇ ਹੋਰ ਵਾਧੂ ਖੁਰਾਕਾਂ ਖਾਂਦੇ ਸੀ ਤੇ ਤਾਂ ਹੀ ਕਾਮਯਾਬ ਸੀ।
ਪੁਰਾਣੇ ਪੁਰਾਣੇ ਬੁੜਿਆਂ ਦਾ ਪੁੱਤ ਖੁਰਾਕਾਂ ਖਾਂਦੇ ਸੀ, ਇਸੇ ਕਰਕੇ ਹੀ ਉਹ ਵਧੀਆ ਸੀ। ਹੁਣ ਦੇਖ ਅੱਜ ਕੱਲ ਦੇ ਜਵਾਕਾਂ 'ਚ ਕੀ ਆ, ਕੁਛ ਵੀ ਨਹੀਂ। ਹੁਣ ਤੁਹਾਡੇ ਵਰਗੇ ਹੰਬੇ ਥੱਕੇ ਰਹਿੰਦੇ ਆ, ਖਾਣਾ ਪੀਣਾ ਉਦਾਂ ਹੈ ਨਹੀਂਗਾ।
ਮੈਂ ਨਹੀਂ ਹੰਬਦੀ, ਮੈਂ ਤਾਂ ਬਹੁਤ ਸਾਰਾ ਖਾਂਦੀ ਹਾਂ।
ਪਰ ਪੁੱਤ ਖਾਣੀ ਤਾਂ ਹੈਗੀ, ਪਰ ਨਾ ਪਹਿਲਾਂ ਵਾਲੀਆਂ ਗੱਲਾਂ ਨਹੀਂ ਨਾ ਰਹਿ ਗਈਆਂ, ਹੁਣ ਤਾਂ ਸਾਰੀਆਂ ਰੇਹਾਂ ਸਪਰੇਆਂ।
ਹੁਣ ਤਾਂ ਭਾਵੇਂ ਮੈਂ ਗੁੱਡ ਜੌਬ ਪਾਪਾ ਜੀ, ਅੱਜ ਤੁਸੀਂ ਮੰਮਾ ਜੀ ਦੀ ਹੈਲਪ ਕਰਾਉਂਦੇ ਪਏ ਆ।
ਹੋਰ ਪੁੱਤ, ਜੇ ਹੁਣ ਜੇ ਪਿੰਨੀਆਂ ਖਾਣੀਆਂ ਤਾਂ ਹੈਲਪ ਤਾਂ ਕਰਾਉਣੀ ਪੈਣੀ ਆ।
ਮੰਮਾ ਜੀ, ਤੁਸੀਂ ਕੁਝ ਕਰਦੇ ਵੀ ਪਏ ਆ ਕਿ ਨਹੀਂ?
ਮੈਂ ਵੀ ਮਿਕਸ ਕਰਦੀ ਪਈ ਆ, ਮੈਂ ਵੀ ਮਿਕਸ ਕਰਦੀ ਪਈ। ਉਹ ਦੇਖ ਲੈ, ਮਿਕਸ ਕਰ ਕਰਕੇ ਅਸੀਂ ਰੱਖਿਆ ਪਿਆ।
ਆਹ ਦੇਖ ਲੈ, ਦੋ ਪਰਾਂ, ਇੱਕ ਪਰਾਤ ਭਰਤੀ ਆ ਤੇ ਇੱਕ ਆ ਸਗਲਾ ਭਰਤਾ ਜੇ
ਆਹ ਵੇਖ ਲਓ।
ਤੇ ਜੇ ਦੋਵੇਂ ਰਲ ਕੇ ਕੰਮ ਕਰਾਂਗੇ ਫੇਰ ਹੀ ਪਿੰਨੀਆਂ ਬਣਨੀਆਂ, ਉਦਾਂ ਤਾਂ ਬਣਨੀਆਂ ਹੀ ਨਹੀਂ ਪੁੱਤ, ਕਿਉਂਕਿ ਇਹ ਥੋੜਾ ਥੋੜਾ ਸਮਾਨ ਹੁੰਦਾ, ਇਹ ਤਾਂ ਮਿਕਸ ਕਰਕੇ ਹੀ ਬਣੂਗਾ।
ਹੋਰ ਸਮਾਨ ਪਾ।
ਕੀ ਖਿਆਲ ਆ?
ਹੂੰ
ਹੈ
ਤੁਸੀਂ ਉਹ ਮਿਕਸਰ ਦੇ ਵਿੱਚ ਮਿਕਸ ਕਰੀ ਜਾਂਦੇ ਤੇ ਪਾਪਾ ਜੀ ਉਹ ਚ ਕ੍ਰਸ਼ ਕਰੀ ਜਾਂਦੇ।
ਪੁੱਤ, ਉਹ ਜਿਹੜੇ ਜਿਵੇਂ ਹੁਣ ਕਾਜੂ ਬਦਾਮ ਵਗੈਰਾ ਦੇ ਆਹ ਖੰਜੂਰਾਂ ਵਗੈਰਾ ਵੱਡੀਆਂ ਚੀਜ਼ਾਂ, ਉਹ ਤਾਂ ਪਾਪਾ ਉੱਥੋਂ ਕਰ ਸਕਦੇ ਆ ਮਿਕਸ,
ਆਹ ਦੇਖ,
ਤੇ ਤੁਸੀਂ ਵੀ
ਹਨਾ? ਤੇ ਮੈਂ ਕਰਦੀ ਪਈ ਜਿਵੇਂ ਹੁਣ ਖਸਖਸ ਹੋ ਗਈ, ਖਸਖਸ ਉਹਦੇ 'ਚ ਨਹੀਂ ਹੋ ਸਕਦੀ, ਅਲਸੀ ਨਹੀਂ ਹੋ ਸਕਦੀ, ਤੇ ਉਹਨੂੰ ਮੈਂ ਇਹਦੇ 'ਚ ਮਿਕਸ ਕਰਦੀ ਪਈ।
ਉਹ ਤਾਂ ਫਿਰ ਐਂ ਨਿਕਲ ਆ ਜਾਣੇ।
ਹਾਂ, ਇਸ ਕਰਕੇ ਐਵੇਂ ਮੈਂ ਇਹਦੇ 'ਚ ਮਿਕਸ ਕਰ ਰਹੀ। ਬਾਕੀ ਸਾਰਾ ਪਾਪਾ ਨੇ ਜਿਹੜੇ ਹੁਣ ਵੱਡੇ ਵੱਡੇ ਆ, ਉਹ ਸਾਰਾ ਕੁਝ ਪਾਪਾ ਨੇ ਕਰਨਾ।
ਆ ਜਿਵੇਂ ਹੁਣ ਆਹ ਹੈਗੇ ਕਾਜੂ ਬਦਾਮ ਪਹਿਲਾਂ ਕਰਤੇ ਆ ਤੇ ਹੁਣ ਰਹਿ ਗਏ ਕਾਜੂ, ਇਹ ਵੀ ਆਪਾਂ ਕਰ ਦਿੰਦੇ ਆ ਇਹ ਚ ਮਿਕਸ।
ਕਾਜੂ ਪਾਪਾ ਦੀ ਜਾਨ ਹੈ। ਜਗਦੀਪ, ਵੀ ਆਹ ਖਜੂਰਾਂ ਵਾਲਾ ਵੀ ਤਰੀਕਾ ਤੁਸੀਂ ਵਧੀਆ ਲੱਭ ਲਿਆ, ਵੀ ਖਜੂਰਾਂ ਵੀ ਤੁਸੀਂ ਇਹਦੇ 'ਚ ਹੀ ਕਰਤੀਆਂ।
ਹੂੰ
ਹੁਣ ਕੱਲੀ ਕੱਲੀ ਪੰਜੀਰੀ 'ਚ ਪਿੰਨੀ 'ਚ ਇੱਕ ਖਜੂਰ ਨਹੀਂ ਆਊਗੀ, ਸਾਰੇ ਮਿਕਸ ਹੋ ਕੇ ਜਾਊਗਾ, ਤੇ ਜਿਹਦੇ ਨਾਲ ਮਿੱਠਾ ਵਾ ਇਕੁਅਲ ਹੀ ਰਹੂਗਾ, ਹਨਾ?
ਆਹ ਆਹ ਦੇਖ ਲੈ, ਜਿਵੇਂ ਮੈਗੀ ਨਹੀਂ ਹੁੰਦੀ, ਐਂ ਕੱਢੀ ਤੁਰੀ ਜਾਂਦੀ ਐ।
ਹਾਂ ਹਾਂ, ਵੀ ਦੇਖੋ ਵੀ ਆਹ ਵੀ ਬਹੁਤ ਵਧੀਆ ਚੀਜ਼ ਆ ਇਹ।
ਦੇਖ,
ਤੁਸੀਂ ਜੇ ਕਿਸੇ ਨੇ ਆਪਦੇ ਵੱਲੋਂ ਐਕਸਪੈਰੀਮੈਂਟ ਕਰਨਾ ਆ, ਕਿਉਂਕਿ ਅਸੀਂ ਕੁੱਟਦੇ ਸੀ ਕੁੰਡੇ 'ਚ ਵੀ, ਉਹ ਵੀ ਨਹੀਂ ਸਾਨੂੰ ਵਾਰਾ ਖਾਧਾ। ਜੇ ਅਸੀਂ ਮਿਕਸੀ ਦੇ ਵਿੱਚ ਮਿਕਸ ਕਰਦੇ ਸਾਨੂੰ ਉਹ ਵੀ ਨਹੀਂ ਵਾਰਾ ਖਾਧਾ।
ਮੈਕਸੀ ਵੀ ਜਾਮ ਹੋ ਜਾਂਦੀ।
ਸਾਨੂੰ ਵੀ ਹਾਂ, ਸਾਨੂੰ ਸਿਰਫ ਇਹ ਵਾਰਾ ਖਾਧਾ। ਬਹੁਤ ਵਧੀਆ ਚੀਜ਼ ਆ, ਇਹਦੇ 'ਚ ਬਹੁਤ ਵਧੀਆ ਬਣਦੀਆਂ ਪਈਆਂ ਨੇ ਖੰਜੂਰਾਂ। ਤੁਸੀਂ ਵੇਖ ਸਕਦੇ ਜਗਦੀਪ ਸਿੰਘ ਜੀ ਕਰ ਰਹੇ ਨੇ ਇਸ ਚੀਜ਼ ਤੇ। ਸਭ ਤੋਂ ਪਹਿਲਾਂ ਤੁਸੀਂ ਆਪਦਾ ਘਿਓ ਪਾਉਣਾ। ਘਿਓ ਅਸੀਂ ਇਸ ਕਰਕੇ ਜ਼ਿਆਦਾ ਪਾਇਆ ਮੈਂ ਕਿਉਂਕਿ ਸਾਰੇ ਮਟੀਰੀਅਲ ਦੇ ਅਕੋਰਡਿੰਗ ਬਣਾਇਆ, ਕਿਉਂਕਿ ਮੈਂ ਜਿਹੜੀਆਂ ਇਹ ਪਿੰਨੀਆਂ ਬਣਾਉਣੀਆਂ ਘੱਟ ਤੋਂ ਘੱਟ ਦੋ ਮਹੀਨਿਆਂ ਦੀਆਂ ਬਣਾਉਣੀਆਂ। ਫਿਰ ਆਪਾਂ ਇਹਦੇ ਵਿੱਚ ਪਾ ਲੈਣਾ ਵੇਸਣ, ਤੇ ਵੇਸਣ ਆਪਾਂ ਪਾਉਣਾ ਆਪਦਾ ਜਿੰਨਾ ਕੁ ਆਪਾਂ ਨੂੰ ਹਿਸਾਬ ਕਿਤਾਬ ਆ। ਮੈਂ ਬਹੁਤ ਜ਼ਿਆਦਾ ਵੇਸਣ ਨਹੀਂ ਪਾਉਣਾ ਕਿਉਂਕਿ ਫਿਰ ਨਾ ਬੜਾ ਖੁਸ਼ਕ ਖੁਸ਼ਕ ਜਿਹਾ ਲੱਗਦਾ, ਬਟ ਤੁਸੀਂ ਜਿੰਨਾ ਚਾਹੋ ਤੁਸੀਂ ਓਨਾ ਪਾ ਸਕਦੇ ਹੋ। ਜਦੋਂ ਤੁਹਾਡਾ ਵੇਸਣ ਭੁੰਨ ਕੇ ਪੂਰੀ ਤਰ੍ਹਾਂ ਬਰਾਊਨ ਹੋ ਗਿਆ, ਉਦੋਂ ਬਾਅਦ ਤੁਸੀਂ ਜਿਹੜਾ ਬਾਕੀ ਦਾ ਮਟੀਰੀਅਲ ਉਹ ਪਾਉਣਾ। ਤੇ ਮਟੀਰੀਅਲ ਅਸੀਂ ਤੁਹਾਨੂੰ ਦਿਖਾ ਦਿੰਦੇ ਆ ਕਿ ਸਾਡਾ ਮਟੀਰੀਅਲ ਪੂਰੀ ਤਰ੍ਹਾਂ ਪੀਸ ਕੇ ਰੈਡੀ ਆ। ਇਹ ਰਿਹਾ ਸਾਡਾ ਜਿਹੜੇ ਸੀਡਸ ਪੀਸੇ ਹੋਏ ਨੇ, ਬਾਕੀ ਆ ਰਿਹਾ ਔਰ ਉਹ ਰਹੀਆਂ ਨੇ ਸਾਡੀਆਂ ਖਜੂਰਾਂ ਐਂਡ ਸੌਗੀ।
ਸਾਰੇ ਖਜੂਰਾਂ।
ਜਦੋਂ ਤੁਹਾਡਾ ਵੇਸਣ ਭੁੰਨ ਕੇ ਲਾਲ ਹੋ ਗਿਆ ਨਾ, ਉਸ ਤੋਂ ਬਾਅਦ ਤੁਸੀਂ ਜਿਹੜਾ ਸਾਰਾ ਮਿਕਸਰ ਆ ਉਹ ਕੜਾਹੀ ਦੇ ਵਿੱਚ ਪਾ ਲੈਣਾ ਤੇ ਉਹਨੂੰ ਕਿਉਂਕਿ ਬਹੁਤ ਜ਼ਿਆਦਾ ਸੇਕ ਦੀ ਲੋੜ ਨਹੀਂ ਹੁੰਦੀ, ਕਿਉਂਕਿ ਆਲ ਡਰਾਈ ਫਰੂਟਸ ਆ, ਤੇ ਇਹਨੂੰ ਤੁਸੀਂ ਹਲਕੇ ਜਿਹੇ ਸੇਕ ਤੇ ਥੋੜ੍ਹਾ ਜਿਹਾ ਪੰਜ ਸੱਤ ਮਿੰਟ ਬਸ ਭੁੰਨਣਾ। ਤੇ ਭੁੰਨਣ ਤੋਂ ਬਾਅਦ ਜੇ ਤੁਹਾਨੂੰ ਲੱਗਿਆ ਵੀ ਇਹਦੀ ਪਿੰਨੀ ਨਹੀਂ ਬਣ ਰਹੀ ਤਾਂ ਤੁਸੀਂ ਥੋੜ੍ਹਾ ਜਿਹਾ ਘਿਓ ਐਡ ਕਰ ਸਕਦੇ ਆ, ਜਿਹਦੇ ਨਾਲ ਕਿ ਇਹਦੀ ਪਿੰਨੀ ਬਣ ਸਕੇ। ਤੇ ਇਹਦੇ ਵਿੱਚ ਜਦੋਂ ਇਹ ਸਾਰਾ ਮਿਕਸਚਰ ਤੁਸੀਂ ਗਰਮ ਕਰ ਲਿਆ, ਉਦੋਂ ਬਾਅਦ ਖੰਜੂਰਾਂ ਤੇ ਖਾ ਜਿਹੜੀ ਸ਼ੱਕਰ ਆ ਜਾਂ ਖੰਡ ਜੋ ਵੀ ਤੁਸੀਂ ਪਾਉਣਾ, ਉਹ ਉਦੋਂ ਹੀ ਪਾਉਣਾ, ਕਿਉਂਕਿ ਅਦਰਵਾਈਜ਼ ਇਹ ਨਹੀਂ ਹੋਣਾ ਮਿਕਸਚਰ ਸਹੀ, ਮਤਲਬ ਕਿ ਮਿਕਸ ਨਹੀਂ ਹੋਣੀ ਮਿੱਠਾ ਇਹਦੇ ਵਿੱਚ, ਕਿਉਂਕਿ ਜੇ ਤੁਸੀਂ ਗੈਸ ਦੇ ਉੱਪਰ ਹੀ ਮਿੱਠਾ ਪਾ ਦਿੱਤਾ ਤਾਂ ਇਹ ਪਾਣੀ ਜਿਹਾ ਛੱਡ ਜੂਗਾ, ਤਾਂ ਫਿਰ ਇਹ ਲੌਂਗ ਟਰਮ ਜਿਹੜੀਆਂ ਪਿੰਨੀਆਂ ਇਹ ਰਹਿੰਦੀਆਂ ਨਹੀਂ। ਜਦੋਂ ਮਟੀਰੀਅਲ ਬਣ ਕੇ ਰੈਡੀ ਹੋ ਗਿਆ, ਫਿਰ ਇਦਾਂ ਦੀਆਂ ਪਿੰਨੀਆਂ ਬਣਾ ਲੈਣੀਆਂ, ਠੀਕ ਆ।
ਹੂੰ।
ਇਹਨੂੰ ਇੱਥੇ ਆਸਟ੍ਰੇਲੀਆ 'ਚ ਤਾਂ ਪ੍ਰੋਟੀਨ ਬਾਰਸ ਵੀ ਕਹਿੰਦੇ ਆ, ਜਿਹੜੀ ਕਿ ਸਾਨੂੰ ਪੰਜ ਰੁਪਏ ਦੀ ਇੱਕ, ਪੰਜ ਡਾਲਰ ਦੀ ਇੱਕ ਮਿਲਦੀ ਆ। ਇਹ ਬਹੁਤ ਹੈਲਦੀ ਹੁੰਦੀ। ਇਹ ਖਾਣ ਨਾਲ ਸਵੇਰ ਜੇ ਤੁਸੀਂ ਇੱਕ ਚਾਹ ਦੇ ਨਾਲ ਖਾ ਲਈ ਨਾ, ਤੁਹਾਨੂੰ ਬਾਰਾਂ ਇੱਕ ਵਜੇ ਤੱਕ ਬਿਲਕੁਲ ਭੁੱਖ ਨਹੀਂ ਲੱਗਣੀ ਔਰ ਐਨਰਜੀ ਫੁੱਲ ਔਨ ਰਹੂਗੀ ਤੁਹਾਡੇ ਵਿੱਚ। ਔਰ ਇਹ ਮੈਟਰ ਨਹੀਂ ਕਰਦਾ ਕਿ ਚਾਹੇ ਤੁਸੀਂ ਮੋਟੇ ਆ ਚਾਹੇ ਪਤਲੇ ਆ, ਜਦੋਂ ਤੁਸੀਂ ਇਹ ਖਾਂਦੇ ਆ ਨਾ, ਤੁਹਾਡੇ 'ਚ ਐਨਰਜੀ ਭਰਪੂਰ ਰਹਿੰਦੀ ਆ। ਜਿਨ੍ਹਾਂ ਤੋਂ ਵਿਚਾਰਿਆਂ ਤੋਂ ਤੁਰਿਆ ਨਹੀਂ ਜਾਂਦਾ, ਹੰਬੇ ਥੱਕੇ ਰਹਿੰਦੇ, ਉਹਨਾਂ ਲਈ ਤਾਂ ਬੈਸਟ ਚੀਜ਼ ਹੈ।